ਕਰੋ ਭਾਜੀ। ਆ ਪੈਸੇ ਲੈ ਜਾਓ ਪੁਰਾਣੇ।
ਆਹ ਲੱਗਾ।
ਚਲ ਹਾਂਜੀ, ਤੇ ਕਿੱਦਾਂ ਮਿੱਤਰੋ, ਹੋਪ ਤੁਸੀਂ ਸਾਰੇ ਵਧੀਆ ਹੋਵੋਗੇ। ਤੇ ਅੱਜ ਮਿੱਤਰੋ ਵਲੌਗ ਹੈਗਾ, ਅੱਜ ਅਸੀਂ ਚੱਲੇ ਆ ਗੱਡੀ ਕਢਾਉਣ ਨਵੀਂ ਕੀ ਆ। ਮਾਮਾ ਜੀ ਨੇ ਕਢਾਉਣੀ ਗੱਡੀ, ਉਹਨਾਂ ਨੇ ਕੀਤਾ ਫੋਨ ਵੀ ਮੈਂ ਕਿਹਾ ਆ ਜਾ ਤੇ ਗੱਡੀ ਕਢਾਉਣ ਜਾਂਦੇ ਆ। ਤੇ ਪਹਿਲਾਂ ਜਾਂਦੇ ਮਾਮਾ ਜੀ ਕੋਲ ਤੇ ਫੇਰ ਅੱਗੇ ਜਾਵਾਂਗੇ ਅਸੀਂ ਏਜੰਸੀ 'ਚ ਜਲੰਧਰ ਜਾਣਾ ਵਾ। ਤੇ ਵਲੋਗ ਨੂੰ ਐਂਡ ਤੱਕ ਜ਼ਰੂਰ ਵੇਖਿਓ। ਤੇ ਕੱਲ ਤਾਂ ਕਰਕੇ ਥੋੜ੍ਹਾ ਜਿਹਾ ਅਸੀਂ ਮੈਂ ਲੇਟ ਹੋ ਗਿਆ ਵਾਂ, ਕਿਉਂਕਿ ਕੱਲ੍ਹ ਗਏ ਸੀ ਗੱਡੀ ਨੂੰ ਟਾਇਰ ਪਾਉਣ। ਇਹ ਵਲੋਗ ਉਸ ਤੋਂ ਬਾਅਦ ਆਊਗਾ, ਤੇ ਜਿੰਨਾ ਉਹ ਵਲੋਗ ਨਹੀਂ ਵੇਖਿਆ ਜਾ ਕੇ ਜ਼ਰੂਰ ਵੇਖੋ। ਤੇ ਮਿਲਦੇ ਆ ਫਿਰ, ਚਲੋ ਜਾਂਦੇ ਆ। ਲਓ ਵੀ ਮਿੱਤਰੋ, ਏਜੰਸੀ 'ਚ ਆ ਗਏ ਆ,
ਲਾਲ ਗੱਡੀ ਦੇ
ਕਰੋ ਚੈੱਕ ਕੀ ਆ ਲਾਲੀ ਕੀ ਆ, ਤੇ ਦਿਖਾਉਂਦੇ ਤੁਹਾਨੂੰ ਹੁਣ ਅੰਦਰ ਜਾ ਕੇ ਜੋ ਜੋ ਹੁੰਦਾ। ਹਾਂ ਸੋਨੂ ਵੀਰ, ਮਾੜਾ ਜਿਹਾ ਹੈ ਹੈਲੋ,
ਹਾਂਜੀ ਹਾਂਜੀ, ਤੁਹਾਨੂੰ
ਵਧਾਈਆਂ ਹੋਣ ਫਿਰ ਮਾਮਾ ਜੀ। ਹੈਂ, ਕਰਦੇ ਆ ਅੰਦਰ ਜਾ ਕੇ ਗੱਲਬਾਤ।
ਤੁਹਾਨੂੰ ਆ ਮੁੰਡੇ ਨਾਲ ਗੱਲਬਾਤ ਕਰੋ ਪਹਿਲਾਂ ਯਾਰ,
ਆ ਆਪਣੀ
ਗੱਡੀ ਦੂਜੀ ਹੋਣੀ ਹੈ।
ਨਹੀਂ, ਓਦਾਂ ਇਹੋ ਹੀ ਆ।
ਹਾਂ, ਇਹ ਵੀ
ਲਓ ਵੀ ਆ ਆਪਣੀ ਗੱਡੀ ਹੈ, ਕਰੋ ਚੈੱਕ।
ਜੇ ਤੂੰ ਉੱਪਰ ਵਾਲਾ ਮਾਡਲ ਆ ਤੂੰ
ਅੱਛਾ, ਆ ਜਾਲੀਆਂ ਲੱਗੀਆਂ ਹੁੰਦੀਆਂ ਇਹਨੂੰ,
ਜਿਹੜਾ ਤੂੰ ਉੱਪਰ ਵਾਲਾ ਮਾਡਲ
ਆ ਅੱਗੇ ਵੀ ਲੱਗੀ ਹੁੰਦੀ ਜਾਲੀ ਇੱਥੇ
ਨਹੀਂ ਨਹੀਂ ਨਹੀਂ, ਇੱਥੇ ਹੋਣੀ
ਤੇ ਫਿਰ ਇਹੋ ਲੈਣੀ ਚੰਗੀ ਹੈ,
ਪਿੱਛੇ ਹੀ।
ਹਾਂ।
ਫਿਰ ਇਹ ਚੰਗੀ ਲੈਣੀ
ਆ ਵਧੀਆ ਯਾਰ ਫਿਰ ਗੱਡੀ।
ਆਪਣੇ ਟਾਇਰ ਤਾਂ ਨਹੀਂ ਵੱਡੇ ਪਾਉਣ ਦੀ ਲੋੜ।
ਤੇ ਨਾਲੇ ਉਹ ਚਕਾਣੀ ਹੈ ਤੇ ਚਕਾ ਲਓ।
ਆਹ ਲੋ ਵੀ ਇੱਕ ਇਹਦੀ ਖਾਸੀਅਤ। ਆਹ ਵੇਖੋ, ਆਹ ਚੀਜ਼ ਚੈੱਕ ਕਰੋ, ਆਹ ਲੱਗੀ ਘੈਂਟ ਚੀਜ਼। ਹੋਰ ਗੱਲਾਂ ਦੀਆਂ ਗੱਲਾਂ ਵੇਖੋ ਲੈ। ਤੇ ਸੈਵਨ ਸੀਟਰ ਫੁੱਲ ਲਗਜ਼ਰੀ, ਕਰੋ ਚੈੱਕ। ਤੇ ਅੰਦਰ ਇੱਕ ਨਵੀਂ ਆਈ ਗੱਡੀ ਇਹਨਾਂ ਦੀ, ਉਹ ਵੀ ਵਿਖਾਉਂਦੇ ਜਾ ਕੇ, ਬੜੀ ਤਗੜੀ, ਸੱਤਰ ਲੱਖ ਦੀ।
ਉੱਪਰ ਤਿੰਨੇ ਰੋਜ਼ ਆ, ਇੱਥੋਂ ਆਉਣਾ ਹੋਣਾ ਏ। ਇਹਦੀ ਮੋਟਰ ਲੱਗ ਆ ਉੱਪਰ ਦਾ ਉਹਦੀ ਗਰਮੀ ਹੋਣੀ
ਫੀਚਰ ਕਰੋ ਚੈੱਕ
ਆਹ ਸੀਟ ਬੜੀ ਢਾਲੀ ਛੋਟੀ ਕੀਤੀ ਪਈ ਹੈ।
ਪੂਰਾ ਓਕੇ।
ਪੱਟ ਹੋਣਾ ਹਿਸਾਬ ਨਾਲ।
ਕੀ ਹੋਇਆ? ਹੱਥ ਤਾਂ ਨਹੀਂ ਗਿਆ ਉਹ ਭੈਣ ਆਂਦਾ ਉਸਤਾ ਨਾ ਇਹਦੇ ਪਿੱਛੇ ਬਹਿ ਕੇ ਵੇਖ ਮੜ ਜਾ ਕੇ ਬੰਦ ਕਰ।
ਸੈਵਨ ਸੀਟਰ
ਥ੍ਰੀ ਡੀ ਬੂਟ ਮੈਟ ਆ ਜਾਂਦਾ।
ਵਿੱਚ ਇਹ ਹੋਣਾ ਜਿਹੜਾ ਇਨਕਲੂਡ।
ਹਾਂਜੀ ਹਾਂਜੀ, ਇਹਦੇ ਵਿੱਚ ਸਿਲੈਕਟ ਕਰ ਲਓ ਤੁਸੀਂ, ਵੀਹ ਹਜ਼ਾਰ ਦੀ ਕਰਨੀ ਹੈ।
ਵੀਹ ਹਜ਼ਾਰ ਦੇ ਸਾਰੇ ਥੋੜੇ ਪਾਉਣੇ ਅਸੀਂ ਤੇ ਆਪਣੇ ਵੇਖ ਵੀ
ਆਹੋ ਬਸ ਠੀਕ ਆ। ਪਹਿਲਾਂ
ਇਹ ਤੁਸੀਂ ਲੈ ਲਓ ਸਾਡੇ ਕੋਲੋਂ।
ਪਹਿਲਾਂ ਪੰਜਾਹ ਹਜ਼ਾਰ ਦੀ।
ਅੱਛਾ ਅੱਛਾ, ਚਲੋ ਫਿਰ ਨੰਬਰ ਕੱਲੇ ਹੋਣਾ ਤਾਂ ਹੈਗਾ।
ਵੇਖ ਲਓ ਤੁਸੀਂ ਕੰਪਨੀਆਂ ਦੇ ਵਿੱਚ ਕਿੰਨਾ ਹੁੰਦਾ ਧੋਖਾ। ਬਾਕੀ ਗੱਡੀ ਗੁੱਡੀ ਲੈਣੀ ਹੋਊਗੀ ਜਾਂਚ ਪੜਤਾਲ ਕੇ।
ਅੱਛਾ ਅੱਛਾ,
ਆ ਪੈਸੇ ਲੈ ਜਾਓ ਪੁਰਾਣੇ।
ਆਹ ਲੱਗਾ।
ਲੈ ਵੀ ਪੇਮੈਂਟ ਕਰਤੀ ਸਾਰੀ ਇਹਨਾਂ ਨੂੰ, ਜਾਣ ਦੇ ਆਫਿਸ ਚ ਬਿੱਲ ਲੈਣ ਹੁਣ। ਕਿੱਥੇ ਚੜਾ ਦੇਣਾ ਇਹਨਾਂ, ਥੱਕ ਗਏ ਅੱਜ ਤੇ ਉਦਾਂ ਹੀ। ਲੋ ਵੀ ਪੇਮੈਂਟ ਕਰਤੀ ਸਾਰੀ ਤੇ ਹੁਣ ਗੱਡੀ ਇਹਨਾਂ ਨੇ ਕਰਤੀ ਰੈਡੀ ਆ, ਕਰਨੀ ਇਹਨਾਂ ਨੇ ਡਿਲੀਵਰੀ। ਤੇ ਆਹ ਗੱਡੀ ਤਾਂ ਤੁਸੀਂ ਵੇਖੋ, ਤਗੜਾ ਕੱਢਿਆ ਮਾਡਲ, ਸੱਤਰ ਲੱਖ ਦੀ ਆ, ਸੱਤਰ ਲੱਖ ਦੀ ਗੱਡੀ ਆ। ਮਗਰੋਂ ਹੋਰ ਤਰ੍ਹਾਂ ਦੀ ਕਰਤੀ ਯਾਰ, ਅੱਗੋਂ ਸਿਰਾ ਪੂਰੀ ਘੈਂਟ ਗੱਲਬਾਤ ਆ ਤਾਂ। ਆ ਪਿੱਛੋਂ ਨਹੀਂ ਚੰਗੀ ਯਾਰ, ਪਿੱਛੋਂ ਨਹੀਂ ਚੰਗੀ, ਅੱਗੋਂ ਤੇ ਐਂ ਲੱਗਣ ਦੀ ਆ ਓਕੇ ਰਿਪੋਰਟ ਆ। ਪਿੱਛੋਂ ਕੀ ਕਰਤਾ ਇਹਨੂੰ, ਨਾ ਸਡਾਨ ਵਾ ਤੇ ਨਾ ਦੂਜੀ ਐ ਐਕਸ ਯੂ ਵੀ ਆ ਵੀ ਇਦਾਂ ਹੀ ਟੱਚ ਟੁੱਚ ਜੇ ਇਹਦੇ ਇਦਾਂ, ਮਤਲਬ ਪਹਿਲਾਂ ਸੈਂਸਰ ਜੇ ਆ, ਫਿਰ ਬਾਹਰ ਹੁੰਦੀ। ਸੱਤਰ ਲੱਖ। ਲੋ ਵੀ ਚਲੋ ਲੈ ਕੇ ਫਿਰ ਮੈਟ ਮੂਟ ਪਾਉਣੇ, ਉਹ ਬਾਹਰੋਂ ਪਾਉਣੇ, ਇੱਥੋਂ ਮਹਿੰਗੇ ਬੜੇ ਆ। ਰੈਡੀ ਬਾਕੀ ਗੱਡੀ ਆਪਣੀ ਤੇ ਆਏ ਆ ਤੇ ਹੁਣ ਮਿਲਿਆ ਜਾ ਕੇ।
ਕਿੰਨੀ ਦੇਰ ਤੱਕ ਆਉਣਾ?
ਹਾਂ ਜੀ, ਕੱਲ ਲਿਆ ਕੇ ਦਿੱਤਾ ਉਹਨਾਂ ਕੋਲ ਵਧੀਆ
ਸੇਵਾ ਬਾਪੂ ਨੂੰ ਮਾੜਾ ਜਿਹਾ ਨਹਾਉਣਾ, ਮੈਂ ਨਹਾਉਂਦਾ, ਮੈਂ ਲੇਟ ਆਉਣਾ।
ਕੀ ਆ। ਮੈਂ ਓਕੇ ਰਿਪੋਰਟ, ਬਸ ਹੋਣ ਵਾਲੀ ਡਿਲੀਵਰੀ, ਫਿਰ ਜਾਂਦੇ ਘਰਾਂ ਨੂੰ। ਲੋ ਵੀ ਸਾਢੇ ਗਿਆਰਾਂ ਦੇ ਆਏ ਆ ਤੇ ਸਾਢੇ ਛੇ ਹੋ ਗਏ ਆ ਤੇ ਗੱਡੀ ਹਲੇ ਤੱਕ ਨਹੀਂ ਮਿਲੀ। ਵੇਖ ਲਓ ਇਹਨਾਂ ਦੇ ਹਾਲ ਤੇ ਵੇਖ ਲਓ ਇੱਥੇ ਜਲੰਧਰ ਕੀ ਆ, ਕੋਈ ਕੋਈ ਨਾ ਆਓ, ਮੇਰੀ ਇਹੋ ਸਲਾਹ ਭਰਾਵਾ। ਸਵੇਰ ਦੇ ਆ ਕੇ ਬੈਠੇ ਆ, ਕੋਈ ਫਾਇਦਾ ਨਹੀਂ। ਹਜੇ ਵੀ ਦਸ ਮਿੰਟ ਪੰਦਰਾਂ ਮਿੰਟ ਕਰੀ ਜਾਂਦੇ, ਵੇਖੋ ਕਦੋਂ ਮਿਲਦੀ ਆ। ਦੱਸਦੇ ਤੁਹਾਨੂੰ ਹੁਣ ਕੀ ਹਿਸਾਬ ਕਿਤਾਬ ਕੀ ਨਹੀਂ। ਮੂੰਹ ਵੇਖ ਲਓ ਕਿੱਦਾਂ ਦੇ ਹੋ ਗਏ ਸਾਡੇ।
ਕੌਣ
ਗੇਟ ਪਾਸ ਹੋ ਗਿਆ ਗੱਡੀ, ਹੁਣ ਫੋਟੋ ਫੋਟੋ ਕਰਾਈਏ।
ਸ਼ੁਕਰ ਆ ਭਰਾਵਾ, ਅੱਕ ਗਏ ਬੈਠੇ ਬੈਠੇ।
ਇਹ ਬੰਦੇ ਹੱਥ ਨੇ ਪਾ ਨਾ ਫੇਸਬੁੱਕ ਤੇ ਤੁਹਾਡਾ ਬੈਠੇ
ਹਾਂ
ਓਏ ਉਹਦੇ ਕਾਲੀ ਚੱਦਰ ਕਹਿ ਰਹੇ।
ਚੱਲ ਕੋਈ ਨਹੀਂ, ਨਹੀਂ ਪਾਉਂਦੇ। ਆਹ ਆ ਚਾਦਰ ਜੀ ਲਾਈਏ, ਚਾਰ ਪੰਜ ਦੀ ਲਾਉਣੀ ਹੈ। ਉਹ ਬੜੀ ਕਾਲੀ ਜੀ ਪਾਈ ਉਹਨਾਂ ਲਈ। ਗੱਡੀ ਲੱਗ ਗਈ ਆ ਤੇ ਹੁਣ ਕਰਦੇ ਆ ਫੋਟੋ ਫੋਟੋਆਂ ਖਿੱਚਣੀਆਂ, ਕੱਪੜੇ ਕੁਪੜੇ ਜਿਹੜੇ ਹੁੰਦੇ ਚਾਰ ਪੰਜ ਵਾਲੀ ਲਾ ਕੇ ਤੇ ਫਿਰ ਵੇਖਦੇ ਆ।
ਮੈਂ ਵਾਈਪਰ ਹੋਣਾ ਫਸਟ
ਆ ਕੇਕ ਕੂਕ ਜਿਹਾ ਵੀ ਹੁੰਦਾ ਜੇ ਇੱਥੇ। ਆ ਕੇਕ ਵੀ ਹੈਗਾ ਜੇ, ਕੇਕ ਵੀ ਕੱਟਣਾ ਵਾ ਆਪਾਂ ਤੇ ਫਿਰ ਤੁਹਾਨੂੰ ਮਿਲਦੇ ਆ। ਕੀ ਬਣਦਾ ਵੇਖੋ। Okay report. ਲਓ ਵੀ ਫਾਈਨਲੀ ਗੱਡੀ 'ਚ ਬਹਿ ਗਿਆ ਮੈਂ ਤੇ ਆਏ ਸਾਢੇ ਗਿਆਰਾਂ ਦੇ ਸੱਤ ਵੱਜ ਗਏ ਆ ਤੇ ਹੁਣ ਗੱਡੀ ਮਿਲੀ ਆ, ਕੋਈ ਚੱਕਰ ਜਿਹਾ ਪੈ ਗਿਆ ਸੀ ਤੇ ਬਹਿ ਬਹਿ ਬੱਸ ਹੋ ਗਈ ਆ। ਤੇ ਹੁਣ ਮੈਟ ਇਹਦੇ ਪਾਉਣੇ ਹਲੇ, ਇੱਥੋਂ ਨਹੀਂ ਪਾਏ ਕਿਉਂਕਿ ਜਿਹੜੇ ਅਸੀਂ ਪਾਉਣੇ ਸੀ ਉਹ ਹੈ ਨਹੀਂ ਇੱਥੇ। ਹੁਣ ਵੇਖਦੇ ਕਿਤੇ ਜਾ ਕੇ ਬਾਹਰ ਤੇ ਮੈਟ ਮੂਟ ਪਵਾ ਕੇ ਜਲੰਧਰੋਂ ਤੇ ਫਿਰ ਜਾਂਦੇ ਘਰ ਨੂੰ ਖਾ ਪੀ ਕੇ ਕੁਛ। ਤੇ ਹੱਲੇ ਕੱਟਣਾ ਕੇਕ ਉਹ ਰੱਖਿਆ ਉਹਨਾਂ ਨੇ ਸਾਰਾ ਕੁਛ ਕਰਕੇ। ਤੇ ਚਲੋ ਫਿਰ ਮਿਲਦੇ ਤੁਹਾਨੂੰ ਛੇਤੀ, ਕੀ ਬਣਦਾ।
ਕਰੋ ਭਾਜੀ।
ਬੈਠੋ ਬੈਠੋ। ਚਲੋ ਮੁਬਾਰਕਾਂ ਜੀ। ਲਓ ਕਰੋ ਚੈੱਕ।
ਲੌਕ ਹੋ ਗਿਆ।
ਉਹ ਬੜੀ ਪਹਿਲਾਂ ਵੀ ਗੱਡੀ ਲਾ ਦੇ ਨਿਕਲ ਲਾ ਮੇਰਾ
ਹਾਂ ਗੱਡੀ ਤੇ ਲਾਓ ਯਾਰ।
ਤੁਸੀਂ ਆਓ ਲਓ।
ਚਲੋ
ਨਹੀਂ ਨਹੀਂ
ਚਲੋ। ਹਾਂ ਸਵੇਰ ਦੇ ਬੈਠੇ ਭੁੱਖ ਲੱਗੀ ਹੈ, ਦੇ ਦੇ ਹੁਣ। ਉਹਦਾ ਅੰਡੇ ਵਾਲਾ ਵੀ।
ਉਹ ਇਹਨਾਂ ਨੂੰ ਲੱਗ ਗਿਆ, ਉਹ ਲੱਗ ਗਿਆ।
ਐ ਗਾਲਾਂ ਵੀ ਚੱਲੀ ਸੀ ਕੰਮ।
ਚਲੋ ਲਓ ਖਾਈਏ ਯਾਰ। ਲੋ ਵੀ ਗਿਫਟ ਗਿਫਟ ਚੈੱਕ ਲਾਗੇ ਕਰ ਲਓ ਇਹਨਾਂ ਦੇ।
ਅੱਛਾ, ਵੀ ਸਾਰੇ ਬੰਦਿਆਂ ਨੂੰ ਦਿਆ ਕਰੋ ਜੇ ਨਾਲ ਆ ਯਾਰ, ਇਦਾਂ ਨਾ ਕਰਿਆ ਕਰੋ।
ਖੋਲੋ ਮੈਂ ਭਲਾ ਕੀ ਆ। ਕੱਪ ਹੋਣਾ ਵਿੱਚ, ਇੱਕ ਡਾਇਰੀ ਹੋਣੀ ਹੈ।
ਪਤਾ ਨਹੀਂ ਕਿਤੇ।
ਨਹੀਂ ਕੱਪ
ਲੈ ਵਾਧੂ ਕਾਪੀ ਆ। ਚਲੋ ਵੀ
ਦੋਨੋਂ
ਪਰ ਗਿਫਟ ਯਾਰ ਅਸੀਂ ਥੋੜਾ ਹੋਰ ਖੜਨਾ ਸੀ, ਤੁਸੀਂ ਸਾਨੂੰ ਦਿੱਤਾ ਨਹੀਂ ਯਾਰ, ਗਲਤ ਗੱਲ ਕਰਤੀ ਤੇ ਹਨਾ।
ਚਲੋ ਵੀ ਚੱਲੀਏ ਹੁਣ ਘਰਾਂ ਨੂੰ। ਵੀ ਦਸ ਲੀਟਰ ਤੇਲ ਉਹਨਾਂ ਦਿੱਤਾ ਸੀ, ਪੰਜ ਵਿੱਚ ਦਿੱਤਾ ਤੇ ਪੰਜ ਪਰਚੀ ਦਿੱਤੀ ਹੈ। ਨਹੀਂ, ਦਸ ਦੀ ਪਰਚੀ ਦਿੱਤੀ ਹੈ।
ਉਹ ਚਲਾ ਚਲਾ ਕੋਈ ਨਹੀਂ।
ਤੇ ਬਾਅਦ 'ਚ ਫਿਰ ਆਪੇ ਭਰਾਉਂਦੇ ਆ, ਫੁੱਲ ਕਰਾ ਦਿੰਦੇ ਆ। ਤੇ ਬਾਕੀ ਗੱਡੀ ਲੈਣ ਦੀ ਕਢਾ ਕੇ, ਕਰੋ ਲੁੱਕ ਚੈੱਕ। ਤੇ ਚਲੋ ਫਿਰ ਮਿਲਦੇ ਅੱਗੇ ਅਗਲੇ ਵਲੋਗ 'ਚ। ਜੇ ਵਲੋਗ ਵਧੀਆ ਲੱਗਾ ਤੇ ਚੈਨਲ ਨੂੰ ਕਰ ਲਿਓ ਸਬਸਕ੍ਰਾਈਬ ਤੇ ਲਾਈਕ, ਕਮੈਂਟ, ਸ਼ੇਅਰ। ਓਕੇ, ਮਿਲਦੇ ਕਿਤੇ, ਟਿਲ then bye bye.